ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਗੁਰਪਤਵੰਤ ਦੀ, ਜੋ ਕਿ ਗੁਰਪਤਵੰਤ ਪੰਨੂ ਨਾਂ ਦਾ ਜੋ ਸ਼ਖਸ, ਜਿਹਨੇ ਕਿ CM Bhagwant Maan ਨੂੰ ਇੱਕ ਬਹੁਤ ਵੱਡੀ ਧਮਕੀ ਦਿੱਤੀ ਸੀ ਵੀ ਇਹ ਕਿਤੇ ਵੀ ਝੰਡਾ ਜੋ 26 ਜਨਵਰੀ ਨੂੰ ਲਹਿਰਾਉਣ ਜਾ ਰਹੇ ਆ, ਤਾਂ ਇਹਨਾਂ ਨੂੰ ਬੰਬ ਧਮਾਕੇ ਨਾਲ ਉਡਾ ਦਿੱਤਾ ਜਾਊ। ਕਿਉਂਕਿ ਇਹਨਾਂ ਨੇ ਪਹਿਲਾਂ ਜੋ ਫਰੀਦਕੋਟ ਦੇ ਵਿੱਚ ਝੰਡਾ ਲਹਿਰਾਉਣਾ ਸੀ ਤੇ ਦੂਜਾ ਜੋ ਸਮਾਂ ਰੱਖਿਆ ਗਿਆ ਸੀ ਮੋਹਾਲੀ ਦੇ ਵਿੱਚ, ਤੇ ਹੁਣ ਉੱਥੋਂ ਵੀ ਚੇਂਜ ਹੋ ਗਿਆ। ਤਾਂ ਹੁਣ ਇਹ ਜੋ ਜਗ੍ਹਾ ਜਿੱਥੇ ਰੱਖੀ ਗਈ ਆ, ਇਹ ਪਟਿਆਲਾ ਦੇ ਵਿੱਚ ਆ, ਜੋ ਕਿ DGI Mandeep Singh Sidhu, ਜੋ ਕਿ ਉਹਨਾਂ ਨੇ ਇੱਕ ਸਿੱਧਾ ਜੋ ਇਹਨਾਂ ਨੂੰ ਚੈਲੰਜ ਕੀਤਾ ਗਿਆ, ਇੱਕ ਚੇਤਾਵਨੀ ਦਿੱਤੀ ਗਈ ਆ। ਗੁਰਪਤਵੰਤ ਪੰਨੂ ਨਾਂ ਦਾ ਜੋ ਸ਼ਖਸ ਆ, ਉਹਨੂੰ ਇਹ ਕਹਿਤਾ ਗਿਆ ਜੋ ਇਹਨਾਂ ਦੇ ਵੱਲੋਂ ਜੋ DGI Mandeep Singh Sidhu, ਜੋ ਕਿ ਉਹਨੇ ਸਿੱਧੀ ਚੇਤਾਵਨੀ ਦਿੱਤੀ ਗਈ ਆ, ਜਿਹਦੇ ਵਿੱਚ ਗੁਰਪਤਵੰਤ ਨੂੰ ਕਿਹਾ ਗਿਆ ਵੀ ਇੱਕ ਇਹ ਸਿਰਫ ਹਿੰਦੁਸਤਾਨ ਕਾਨੂੰਨ ਦਾ ਭਗੌੜਾ ਇਹ, ਤੇ ਜੋ ਗੱਲ ਕਰੀਏ ਆਪਾਂ ਕੈਨੇਡਾ ਦੇ ਵਿੱਚ ਇੱਕ ਛੁਪਿਆ ਹੋਇਆ ਬੈਠਾ, ਜੋ ਅਮਰੀਕਾ ਦੇ ਵਿੱਚ ਜਿਵੇਂ ਚੂਹਾ ਬਿੱਲ ਦੇ ਵਿੱਚ ਛੁਪਿਆ ਹੁੰਦਾ, ਇਸ ਲੋਟ ਇਹ ਛੁਪ ਕੇ ਤੇ ਸਾਡੇ ਹਿੰਦੁਸਤਾਨ ਨੂੰ ਧਮਕੀ ਦੇ ਰਿਹਾ। ਅਸੀਂ ਹਰ ਵਕਤ ਤਾਇਨਾਤ ਰਹਿੰਦੇ ਆ। CM Bhagwant Maan ਨੂੰ ਜਿਸ ਨੇ ਵੀ ਧਮਕੀ ਦਿੱਤੀ ਆ, ਜੋ ਵੀ ਇਹ ਕਿ ਇਹਨਾਂ ਨੇ ਆਪਣੇ ਵੱਲੋਂ ਜੋ ਬਿਆਨ ਆਏ ਆ ਸਾਹਮਣੇ, ਅਸੀਂ ਜੋ ਹਰ ਵਕਤ ਤਾਇਨਾਤ ਰਵਾਂਗੇ CM Bhagwant Maan ਨਾਲ, ਕਿਉਂਕਿ ਇਹ ਇੱਕ ਆਪਣੇ ਆਪ ਨੂੰ ਖਾਲਸਾ ਕਹਾਉਂਦਾ, ਨਾ ਹੀ ਤਾਂ ਇਹਦੀ ਖਾਲਸਿਆਂ ਵਰਗੀ ਸ਼ਕਲ ਆ ਤੇ ਨਾ ਹੀ ਇਹ ਹੈਗਾ ਗਾ, ਕਿਉਂਕਿ ਇਹਦੀ ਸ਼ਕਲ ਵੀ ਹੈ ਨਹੀਂ ਸਾਡੇ ਜੋ ਖਾਲਸਾ ਆਪਣੇ ਆਪ ਨੂੰ ਕਹਾਉਂਦਾ ਤੇ ਆਪਣੇ ਆਪ ਨੂੰ ਇਹ ਜਿਵੇਂ ਸਾਬਿਤ ਕਰਦਾ ਵੀ ਮੈਂ ਗੈਂਗਸਟਰ ਆ ਜਾਂ ਗੁੰਡਾ ਗਾ, ਤਾਂ ਵੀ ਅਸੀਂ ਇਹਦੀਆਂ ਗਿੱਦੜ ਧਮਕੀਆਂ ਤੋਂ ਨਹੀਂ ਡਰਨ ਵਾਲੇ। ਜੋ DGI Mandeep Singh Sidhu, ਜੋ ਕਿ ਸਿੱਧੂ ਨਾਂ ਦਾ ਕੋਈ ਵੀ ਸ਼ਖਸ ਜੋ ਇੱਕ ਵਾਰ ਕਹਿ ਦੇ, ਉਹ ਹੁੰਦਾ ਹੀ ਹੁੰਦਾ, ਕਿਉਂਕਿ ਜੋ ਸਿੱਧੂ ਮੂਸੇ ਵਾਲਾ ਕੋਈ ਵੀ, ਜੋ ਸਿੱਧੂ ਨਾਂ ਦਾ ਕੋਈ ਵੀ ਸ਼ਖਸ ਜੋ ਇੱਕ ਵਾਰ ਕਹਿ ਦੇ ਸਾਹਮਣੇ ਆ ਕੇ, ਤਾਂ ਉਹ ਗੱਲ ਹੋਣੀ ਹੋਣੀ ਆ, ਕਿਉਂਕਿ ਇਹਨਾਂ ਨੇ ਬੇਖੌਫ ਹੋ ਕੇ ਉਹਨਾਂ ਨੂੰ ਜੋ ਕਿਹਾ ਗਿਆ ਗਾ ਵੀ ਇਹ ਗਿੱਦੜ ਧਮਕੀ ਦੇ ਰਹੇ ਆ, ਤਾਂ ਇਹ ਗੱਲ ਹੈ ਵੀ ਆ, ਸਿਰਫ ਉਹ ਕਹਿ ਰਹੇ ਆ, ਕੁਝ ਨਹੀਂ ਕਰ ਸਕਦੇ, ਕਿਉਂਕਿ ਇਹ 26 ਜਨਵਰੀ ਨੂੰ ਕੱਲ੍ਹ ਨੂੰ ਪਤਾ ਲੱਗ ਹੀ ਜਾਣਾ, ਕਿਉਂਕਿ ਜਗ੍ਹਾ ਬਹੁਤ ਚੇਂਜ ਹੋ ਗਈ। ਪਹਿਲਾਂ ਫਰੀਦਕੋਟ ਸੀ, ਫਿਰ ਉਸ ਤੋਂ ਬਾਅਦ ਮੋਹਾਲੀ ਰੱਖਿਆ ਗਿਆ, ਜੋ ਝੰਡਾ ਲਹਿਰਾਉਣ ਵਾਲੀ ਰਸਮ ਹੁੰਦੀ ਹੈ ਜਿਹੜੀ, ਤਾਂ ਜੋ ਹੁਣ ਇਹ ਪਟਿਆਲਾ ਦੇ ਵਿੱਚ ਰੱਖਿਆ ਗਿਆ। ਜੋ DGI Mandeep Singh Sidhu ਨੇ ਸਾਰੀ ਜੋ ਗੱਲਬਾਤ ਕੀਤੀ ਹੈ ਸਾਂਝੀ। ਤੇ ਜਿਵੇਂ ਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਆਪਾਂ ਤੁਹਾਡੇ ਨਾਲ ਹਰ ਰੋਜ਼ ਜੋ ਵਿਚਾਰ ਸਾਂਝੇ ਕਰਦੇ ਆ, ਕਿਉਂਕਿ ਆਪਣੇ ਪੰਜਾਬ ਦੇ ਪ੍ਰਤੀ ਵੀਡੀਓ ਹੁੰਦੀਆਂ। ਤੇ ਜੋ ਹੁਣ ਅੱਜ ਦੀਆਂ ਗੱਲਾਂ ਜੋ ਕਹਿਣ ਜਾ ਰਹੇ ਆ ਤੁਹਾਨੂੰ, ਜੋ DGI ਜਿਹਨੇ ਕਿ ਬਈ ਸਿੱਧੀ ਚੇਤਾਵਨੀ ਦਿੱਤੀ ਗਈ ਹੈ ਗੁਰਪਤਵੰਤ ਪੰਨੂ ਨਾਂ ਦੇ ਸ਼ਖਸ ਨੂੰ, ਜਿਨ੍ਹਾਂ ਨੇ ਕਿ ਇੱਕ ਧਮਕੀ ਦਿੱਤੀ ਸੀ ਵੀ CM Bhagwant Maan ਨੂੰ ਬੰਬ ਦੇ ਧਮਾਕੇ ਨਾਲ ਉਡਾ ਦਿੱਤਾ ਜਾਊਗਾ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਜੋ ਵੀਡੀਓ ਹੁੰਦੀਆਂ, ਜਿੱਥੇ ਤੱਕ ਬਈ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ ਜੀ।